ਆਉਂਦੇ ਨੇ, ਪਰ ਇਸ ਜਿਹੜਾ ਹੈ ਅਤੇ ਇਸ ਬੀੜ ਦੇ ਕੋਲ ਨਾਭਾ ਕੋਤਵਾਲੀ ਪੁਲਿਸ ਨੂੰ ਮੁਖਬਰ ਖਾਸ ਦੀ ਇਤਲਾਹ ਤੋਂ ਉਦੋਂ ਵੱਡੀ ਸਫਲਤਾ ਹੱਥ ਲੱਗੀ, ਜਦੋਂ ਕਿ ਮਿੱਟੀ ਦੇ ਵਿੱਚ ਦੱਬੇ ਹੋਏ ਪਲਾਸਟਿਕ ਦੇ ਥੈਲੇ ਦੇ ਵਿੱਚ ਖਸਤਾ ਹਾਲਤ 'ਚ ਦੱਸਦੇ ਕਿ ਚਾਰ ਸੌ ਅਠੱਤਰ ਜਿੰਦਾ ਕਾਰਤੂਸ ਨਾਭਾ ਕੋਤਵਾਲੀ ਪੁਲਿਸ ਨੂੰ ਬਰਾਮਦ ਹੋਇਆ। ਇਹ ਜਿੰਦਾ ਕਾਰਤੂਸ ਕਿਸ ਦੇ ਹਨ ਅਤੇ ਕੌਣ ਇਹਨਾਂ ਨੂੰ ਕਿੱਥੇ ਮਿੱਟੀ ਦੇ ਵਿੱਚ ਟੋਏ ਪੁੱਟ ਕੇ ਦੱਬ ਕੇ ਗਿਆ ਹੈ, ਕਿੰਨਾ ਵਿਅਕਤੀਆਂ ਦੇ ਵੱਲੋਂ ਇਸ ਤਰ੍ਹਾਂ ਦੀ ਜਿੰਦਾ ਕਾਰਤੂਸਾਂ ਦੀ ਵਰਤੋਂ ਕੀਤੀ ਜਾ ਰਹੀ ਹੈ ਜਾਂ ਫਿਰ ਕੋਈ ਵੱਡਾ ਵੱਡੀ ਘਟਨਾ ਦੇ ਲਈ ਇਸ ਦਾ ਇਸਤੇਮਾਲ ਕੀਤਾ ਜਾਣਾ ਸੀ, ਫਿਲਹਾਲ ਇਸ ਬਾਰੇ ਕੁਝ ਵੀ ਪਤਾ ਨਹੀਂ ਲੱਗਿਆ। ਪੁਲਿਸ ਜਾਂਚ ਦੇ ਵਿੱਚ ਜੁਟੀ ਹੋਈ ਹੈ ਤੇ ਜ਼ਿੰਦਾ ਕਾਰਤੂਸ ਬਰਾਮਦ ਹੋਇਆ।
ਅਸੀਂ ਕੱਲ ਇੱਕ ਐਫ I R ਦਰਜ ਕੀਤੀ, ਐਫ I R number ਪਚੱਤਰ ਅੰਡਰ ਸੈਕਸ਼ਨ ਪੱਚੀ ਚੁਰੰਜਾ ਉਨਾਹਠ, ਜਿਹਦੇ ਵਿੱਚ ਅਸੀਂ ਚਾਰ ਸੌ ਅਠੱਤਰ ਜਿਹੜੇ ਨੇ ਰੌਂਦ ਜਿਹੜੇ ਨੇ, ਜਿੰਦਾ ਕਾਰਤੂਸ ਜਿਹੜੇ ਨੇ, ਉਹ ਬਰਾਮਦ ਕੀਤੇ ਨੇ। ਇਹ ਸਾਨੂੰ ਇੱਕ ਅਬੰਡੈਂਟ ਪਲੇਸ ਦੇ ਉੱਤੋਂ ਸਾਡੀ ਕੋਈ ਇਨਫੋਰਮੇਸ਼ਨ ਸੀ ਤੇ ਉਹਨਾਂ ਸਾਨੂੰ ਉੱਥੋਂ ਸਾਨੂੰ ਇਤਲਾਹ ਮਿਲੀ। ਇਤਲਾਹ ਮਿਲ ਕੇ ਅਸੀਂ ਉਸ ਜਗ੍ਹਾ ਤੇ ਗਏ ਤੇ ਸਾਨੂੰ ਜਿਹੜੇ ਹੈਗੇ ਨੇ ਉਹ ਚਾਰ ਸੌ ਅਠੱਤਰ ਜਿਹੜੇ ਰੌਂਦ ਨੇ ਉਹ ਮਿਲੇ ਨੇ।
ਪਿੱਛੇ ਕਰ
ਅਹ ਖਾਸ ਮੁਖਬਰੀ ਦੀ ਇਤਲਾਹ ਦੇ
ਇਹ ਮੁਖਬਰੀ ਤੇ ਮਿਲੀ ਸਾਨੂੰ ਜਿਹੜਾ ਇਤਲਾਹ ਮਿਲੀ ਸੀ। ਤੇ
ਕਿਸ ਕੁਆਲਿਟੀ ਦੇ ਨੇ, ਲੱਗਿਆ ਜੀ ਪਤਾ, ਜਾਂ ਕਿਸ ਵੈਪਨ ਦੇ ਨੇ ਜਾਂ
ਇਹ ਬੇਸਿਕਲੀ ਐਫ ਉਣੰਜਾ ਹੈਗਾ। ਬਾਕੀ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਲੈਬ ਦੇ ਵਿੱਚ ਜਿੱਥੇ ਭੇਜ ਕੇ ਇੱਕ ਵਾਰੀ ਕਲੀਅਰ ਕਰਾਂਗੇ ਵੀ ਇਹ ਮਸ਼ੀਨ ਗਨ ਦੇ ਨੇ ਕਿ ਇਹ ਜਿਹੜੇ ਨੇ ਸਾਲਟ ਦੇ ਦੂਜੇ।
ਕਿਸ ਹਾਲਤ 'ਚ ਮਿਲੇ ਨੇ ਜੀ ਇਹ?
ਇਹ ਅਹ, ਜਿਵੇਂ ਥੋੜੇ ਜਿਹੇ ਮਤਲਬ ਮਿੱਟੀ ਲੱਗੀ ਹੋਈ ਸੀ ਇਹਨਾਂ ਨੂੰ, ਬੋਰੀ ਦੇ ਵਿੱਚ ਬੰਦ ਸੀ। ਤਕਰੀਬਨ ਇਹ ਅਮ, ਇਹਨਾਂ ਦਾ weight ਵੀ ਕਾਫੀ ਹੈਗਾ, ਅਹ, ਤਕਰੀਬਨ ਪੌਣੇ ਪੰਜ ਸੌ ਦੇ ਨੇੜੇ ਤੇੜੇ ਹੈਗੇ ਨੇ। ਪੰਜ ਸੌ ਦੇ ਨੇੜੇ ਚਾਰ ਸੌ ਅਠੱਤਰ ਰਿਕਵਰ ਹੋਏ ਨੇ, ਜਿਨ੍ਹਾਂ ਦਾ weight ਵੀ ਘੱਟ ਤੋਂ ਘੱਟ ਛੇ ਸੱਤ ਕਿਲੋ ਜਿਹੜਾ ਹੈਗਾ ਹੈਗਾ ਸੀ।
ਇਹ ਥੱਲੇ ਦੱਬੇ ਹੋਏ ਸੀਗੇ ਜੀ?
ਦੱਬੇ ਹੋਏ ਸੀ।
ਅੱਛਾ,
ਸਰ, ਕਿਸ ਤਰ੍ਹਾਂ ਅੱਗੇ ਜਾਂਚ ਕਿਵੇਂ ਬੜੀ ਜਾ ਰਹੀ ਹੈ? ਕਿੱਥੋਂ ਲੁੱਟੇ ਹੋਏ ਸੀ ਜਾਂ ਕਿੱਥੇ, ਕਿਸ ਤਰ੍ਹਾਂ?
ਇਹ ਅਹ, ਦੇਖੋ, we are Ajay we are investigating the things ਤੇ ਵੀ ਜਿੱਥੋਂ ਇਹ, ਕਿਉਂਕਿ ਐਕਚੁਅਲੀ ਜਿਸ ਬੰਦੇ ਨੇ ਅੱਗਿਓਂ ਸਾਡੇ ਮੁਖਬਰ ਨੇ ਇਤਲਾਹ ਕੀਤੀ, ਉੱਥੋਂ ਸਾਨੂੰ ਪਤਾ ਲੱਗਿਆ ਵੀ ਕੋਈ ਬੱਕਰੀਆਂ ਚਾਰਨ ਵਾਲਾ ਸੀ। ਬੱਕਰੀਆਂ ਚਾਰਨ ਵਾਲੇ ਨੇ ਜਿਹੜਾ ਹੈਗਾ ਉੱਥੇ ਡਿਟੈਕਟ ਕੀਤਾ, ਉਹ ਫਿਰ ਉਹਨੂੰ ਉਹਨੂੰ ਲੈ ਉਹ ਚੱਕ ਕੇ ਲੈ ਗਿਆ। ਫਿਰ ਉਹਨਾਂ ਨੇ ਉਸ ਜਗ੍ਹਾ ਤੇ ਦੁਬਾਰਾ ਫਿਰ ਉੱਥੇ ਦੱਬਤੇ ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੋ ਅਹ, ਇਹਨੂੰ ਲੈਬ ਵੀ ਭੇਜਾਂਗੇ, ਕਿਹੜੇ ਸ ਹੈਗੇ ਨੇ, ਕਿੱਥੋਂ ਦੇ ਨੇ, ਕਿੱਥੋਂ ਇਹ ਅਹ, ਆਏ ਨੇ।
ਸਰ, ਮੈਂ
ਕੰਡੀਸ਼ਨ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ?
ਕੰਡੀਸ਼ਨ ਇਹਨਾਂ ਦੀ ਇਹ ਹੈ ਵੀ ਜਿਵੇਂ ਕੋਈ ਚੀਜ਼ ਦਬ- ਆਪਾਂ ਦਬਾ ਦਿੰਦੇ ਆ ਤੇ ਕਾਫੀ ਟਾਈਮ ਲੰਮੇ ਸਮੇਂ ਤੋਂ ਦਬਾਏ ਹੋਏ ਸੀ, ਉਹ ਉਸ ਕੰਡੀਸ਼ਨ।
ਲੰਬੇ ਸਮੇਂ ਸਰ, ਮੈਕਸਿਮਮ ਸਿਕਿਉਰਿਟੀ ਜੇਲ੍ਹ ਬਿਲਕੁਲ ਨਾਲ ਹੈ, ਫਿਲਹਾਲ ਬੰਦ ਹੈ, ਲੇਕਿਨ ਉਸ ਜੇਲ੍ਹ ਨਾਲ ਵੀ ਸੰਬੰਧ ਹੋ ਸਕਦਾ ਸਰ?
ਨਹੀਂ, ਫਿਲਹਾਲ ਪਾਰਟ ਆਫ the investigation ਹੈ। ਇਹ ਸਾਨੂੰ ਜਿਹੜੇ ਹੈਗਾ ਉਹ ਜੇਲ੍ਹ ਵਾਲੇ ਪਾਸੋਂ ਤਾਂ ਨਹੀਂ ਮਿਲੇ, ਇਹ ਸਾਨੂੰ ਅਹ, ਦੂਜੀ ਸਾਈਡ ਤੋਂ ਮਿਲੇ ਨੇ, ਅਬੰਡੈਂਟ ਪਲੇਸ ਤੋਂ ਮਿਲੇ ਨੇ, ਜਿੱਥੇ ਖਾਲੀ ਜਗ੍ਹਾ ਖਾਲੀ ਪਲਾਟ ਸੀ।
ਬੈਕ ਸਾਈਡ ਹੈ ਨਾ ਜੇਲ੍ਹ ਦੀ ਸਰ?
ਨਹੀਂ, ਪਰਲੇ ਪਾਸੇ ਪਲਾਟ।
ਠੀਕ ਹੈ। ਕੀ ਕਾਰਵਾਈ ਕੀ ਕਰ ਰਹੇ ਹੋ ਇਸ ਸੰਬੰਧ ਵਿੱਚ?
ਅਸੀਂ ਪਰਚਾ ਦਰਜ ਕਰਤਾ ਜੀ। ਏਐਸਆਈ ਆਪਣਾ ਬਲਵਿੰਦਰ ਸਿੰਘ ਇਹਦੇ ਆਈਓ ਨੇ ਅਨਨੋਨ ਤੇ ਪਰਚਾ ਦੇਤਾ, ਫਿਲਹਾਲ ਤਫਤੀਸ਼ ਕਰਾਂਗੇ।